ਲੈ ਲਾਲ ਲੈ, ਕੋਈ ਮਰਜ਼ੀ।
ਕਿਹਦੀਆਂ ਬੱਕਰੀਆਂ ਬਾਈ ਉਹ?
ਆਪਣੀਆਂ।
ਆਪਣੀਆਂ? ਕੀ ਮੰਗਦੇ ਆ, ਕੀ ਕੀ ਮੰਗਦੇ ਆ?
ਤਾਂ 50,000 ਹੈ ਜੋੜੀ ਦਾ।
ਉਹ ਜੋੜੀ ਦਾ ਮੰਗਿਆ 50 ਬਾਈ।
25 25,000।
ਲਿਆ ਕੇ ਲਾਲ ਲੈਣੀ ਹੈ। ਮੈਂ ਕਿਹਾ ਜਾ 25 ਦੀ ਲੈ ਜਾਓ ਲਾਲ।
25,000 ਦੀ ਕਾਲੀ ਤੇ 25 ਦੀ ਲਾਲ। ਗੱਬਣਾ ਬਾਈ ਦੋਵੇਂ?
ਦੋਨੇ ਦਿਨਾਂ ਤੇ ਹੀ ਹੈ ਬਾਈ।
ਫੁੱਲ ਗਾਰੰਟੀ ਆ ਬਾਈ?
ਪੂਰੀ ਫੁੱਲ ਵੱਟੇ ਫੁੱਲ।
ਲੈਂਦਾ ਕੌਣ ਆ ਬਾਈ? ਆਪਾਂ ਲੈਣੇ ਬਾਈ? ਪਿੰਡ ਮੱਲਣਾ ਆਪਣਾ? ਚੈਣਾ।
ਹਾਂ ਜੀ।
ਕਾਰ ਪਾਸ ਬਾਈ। ਹਾਂ ਠੀਕ ਆ ਬਾਈ, ਗੱਬਣਾ।
ਸਹੀ ਨਾ ਬਾਈ?
ਗੱਬਣਾ, ਗੱਬਣਾ।
ਯਾਰ ਜਾਇਜ਼ ਕਰਕੇ ਦੇ ਢਿੱਲੇ।
ਆ ਖੜਾ, ਤੂੰ ਦੱਸ ਦੇ ਮੈਨੂੰ ਬਸ।
ਆ ਸਾਹਮਣੇ ਹੋ ਜਾਓ ਬਸ।
ਆ ਲੈ, ਉਹ ਤਾਂ ਬੜਾ ਕੁਛ ਕਹੀ ਜਾਵੇ, 15 ਕਹੀ ਜਾਵੇ, 16 ਕਹੀ ਆਪਾਂ ਤੈਨੂੰ ਇੱਕ ਹੀ ਮੁੱਲ ਲਾਉਣਾ, ਉਹ ਕਰ ਉਹਦਾ।
ਕਹੀ ਜਾਵੇ ਜੇ ਕਹਿਣ ਨੂੰ। ਆ ਗਾਂਹ ਹੋ ਬਾਈ ਓਏ।
ਨਾ ਮੈਨੂੰ ਮਾਰੀ, ਨਾ ਇਹਨੂੰ ਮਾਰੀ।
17,000 ਦੀ ਬੱਕਰੀ ਹੋ ਗਈ। ਕਿਉਂ
ਕਿਹੜੀ?
ਲਾਲ ਬੱਕਰੀ।
ਕੋਈ ਮਰਜ਼ੀ ਫੜ ਲਵੇ।
ਨਹੀਂ, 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 ਕੋਈ ਮਰਜ਼ੀ ਨਹੀਂ, ਮਤਲਬ ਹੁੰਦਾ।
ਲਾਲ ਲੈਣਾ।
ਹੁਣ ਫਿੱਟ ਕਰ, ਕਿਹੜੀ ਹੈ?
ਕਾਲੀ ਲੈ ਯਾਰ। ਉਹ ਕਾਲੀ ਲੈ, ਬੱਕਰੀ ਵੱਡੀ ਕਿ ਪਾਠਾ ਉਹ?
ਨਹੀਂ, ਬੱਕਰੀ।
ਚੈੱਕ ਕਰ ਲੈ, ਦੰਦ ਕਰੀਂ ਕਾਲੀ ਦੇ ਚੈੱਕ।
ਚੈੱਕ ਕਰ ਲਿਓ, ਓਕੇ ਹੈ।
ਉਹ ਬਾਈ ਕਾਲੀ ਦੇ ਦੰਦ ਚੈੱਕ ਕਰੀਂ ਮਾੜਾ ਜਿਹਾ।
ਚੈੱਕ ਦਿਖਾ।
ਕਰ ਚੈੱਕ। 25 ਦੀ ਨਹੀਂ, 17।
ਵੇਚੀ ਜਾਂਦਾ ਇਹ ਤਾਂ।
17.5 ਦੀ ਹੋ ਗਈ।
ਨਹੀਂ, ਨਹੀਂ, ਮੋਟੋ ਮੈਂ ਮਾਰਨਾ ਮੈਨੂੰ। ਮੈਂ ਗਰੀਬ ਨੇ ਪਰ ਮੈਂ
ਓਏ ਇਹਦੇ ਨਾਲ ਰਾਇ ਕਰ ਲਾ ਪਹਿਲਾਂ ਉਹਦੇ ਨਾਲ। ਤੂੰ ਪਤੰਦਰਾ ਪਹਿਲਾਂ ਇੱਕੋ ਜਿਹਾ ਮੁੱਲ ਮੰਗਿਆ, ਫਿਰ ਹਾਈ ਦਾ ਮੈਨੂੰ ਬੋਲਣਾ ਪੈਂਦਾ।
ਕਾਲੀ ਦਾ ਹੀ ਦੱਸਤਾ ਤੁਹਾਡਾ ਬੰਦਾ
ਵੀ ਮੇਰਾ ਮਸੇਰ ਤਾਂ ਨਹੀਂ ਉਹ ਵੀ ਮੈਂ ਉਹਦੀ
ਆਪੇ ਪਰ ਤੂੰ ਕਾਲੀ ਲੈ, ਜਿਹੜੀ ਮਰਜ਼ੀ ਫੜ ਲਈ ਯਾਰ, ਜੇ ਫੜ।
ਜਦੋਂ ਤੂੰ ਦੋਵਾਂ ਦਾ ਆਖਿਆ ਜਿਹੜੀ ਮਰਜ਼ੀ ਫੜ ਲੈ, ਤੇ ਫਿਰ ਤੂੰ ਮੁੱਲ ਮੰਗ ਕੇ ਹੁਣ ਤੂੰ ਕਰੜਾ ਹੋਈ ਜਾਂਦਾ।
ਲੈ ਫਿਰ ਇਹ ਲਾਲ ਮੰਗਦਾ ਹੈ ਨਾ, ਬੱਕਰੀਆਂ ਦੇ ਫਰਕ ਹੈਗਾ।
ਤੇ ਤੂੰ ਲਾਲ ਉਹ ਉਹਦੇ ਮੰਗਣ ਦੀ ਦੇਰ ਆ ਯਾਰ।
ਮੁੱਲ ਹੀ ਅਲੱਗ-ਅਲੱਗ ਦੱਸਣਾ ਸੀਗਾ।
ਮੈਂ ਕਾਲੀ ਲੈ।
ਕਾਲੀ ਵੀ ਹੋ ਗਿਆ।
ਨਹੀਂ ਬਣਨਾ।
ਸਹੀ ਹੈ। ਰਾਹ ਦੇ ਫਿਰ ਮੈਨੂੰ ਸਹੀ।
ਲੈਣੀ ਹੈ?
ਹਾਂ।
24 ਦੀ ਲੈ ਜਾ।
ਬੋਡੀ ਤੋਂ ਥੱਲੇ ਉਤਰਿਆ।
ਥੱਲੇ ਉਤਰ, ਥੱਲੇ। ਥੱਲੇ ਕਿੱਥੇ ਉਤਰ ਜੂ?
ਠੀਕ ਆ ਕਿ ਨਹੀਂ?
ਬੋਡੀ ਤੋਂ ਥੱਲੇ ਆ।
ਅਗਲੇ ਨਾਲ ਰਾਇ ਕਰਿਆ ਕਰ ਗੁਰਪ੍ਰੀਤ।
ਕਰ ਲਈ ਰਾਇ ਮੈਂ।
ਹੈਂ?
ਕਰ ਲਈ।
ਬਸ ਠੀਕ ਆ।
ਚੱਲ ਵੀ ਗਰੀਬ ਬੰਦਾ
ਇਹ ਐਵੇਂ ਕਰੜੇ ਹੋਈ ਜਾਂਦੇ ਹੁੰਦੇ ਮੁੜ ਕੇ।
ਲਾਸਟ ਕਹਿਣਾ ਕੁਲਵਿੰਦਰ।
ਇੱਕੇ ਵਾਰੀ ਕਹਿ ਦੇ ਯਾਰ।
18,000 ਦੀ
ਰੱਖ ਲਾ,
ਹੋ ਗਈ ਯਾਰ, ਹੋ ਗਈ, ਹੋ ਗਈ।
ਉਹ ਕੀ ਕਰਦਾ ਤੂੰ?
ਉਹ ਦੂਜੇ ਪਾਸੇ ਮੂੰਹ ਕਰ ਲਾ, ਉਧਰ ਮੂੰਹ ਕਰ ਲਾ।
ਉਹ ਲਿਖਾਈ ਦੀ ਯਾਰ, ਮੈਂ ਲਿਖਾਈ।
18,000 ਤਰਦਾ ਲੈ। ਲਿਖਾਈ ਹੋਊਗੀ ਤੇਰੀ 18.5 ਦੀ।
ਠੀਕ ਆ,
ਜਾ ਫੜ ਯਾਰ।
ਤਾਂ ਹੁਣ ਕੀ ਹੋ ਗਿਆ?
ਕਰ ਲੈ ਚੈੱਕ, ਕਰ। ਕਾਲੀ ਬੱਕਰੀ।
ਉਹ ਬਾਈ ਯਾਰ, ਮੂੰਹ ਐ ਨੂੰ ਕਰਕੇ ਰੱਖਿਆ ਕਰੋ ਯਾਰ। ਕਰ ਬਾਈ ਚੈੱਕ, ਕਾਲੀ ਬੱਕਰੀ ਕਰ।
ਕਾਲੀ ਦਾ ਹੁਣ ਹੋਇਆ, ਕਾਲੀ ਫੜਵਾ।
ਉਹ ਬੱਕਰੀ ਨਵੀਂ ਜ਼ਰੂਰ ਆ, ਪਰ ਇਹਦੀ ਬਾਡੀ ਵੱਡੀ ਆ। ਇਹਦਾ ਕੰਨ ਛੋਟਾ, ਉਹਦਾ ਕੰਨ ਲੰਮਾ, ਉਹ ਨਵੀਂ ਆ ਇਹ ਥੋੜੀ।
ਦੇਖ ਲੈ, ਕਰ ਲੈ ਥਣ ਥੁਣ ਚੈੱਕ।
ਉਹ ਪਾਸ ਕਰ ਬਾਈ ਥਣ।
ਚੈੱਕ ਕਰ।
ਗੱਲ ਕਰਾਂਗੇ ਸਾਰਿਆਂ ਦੇ ਇੱਕੋ ਜਿਹੀ ਜਿਹੜੀ ਆਵੇ, ਲੈਣੀ ਦੇਣੀ ਪੈਂਦੀ ਹੈ ਜਿਹੜੀ।
ਵੇਖ ਲੈ ਯਾਰ।
ਚੀਪੇ ਕੱਢ ਕੇ ਵੇਖ ਲਓ।
ਵੇਖ ਲੈ ਵੇਖ ਲੈ।
ਗੱਬਣ ਦੀ ਗਾਰੰਟੀ ਆ ਨਾ ਬਾਈ?
ਗਾਰੰਟੀ ਫੁੱਲ ਦਊਂ।
ਜਮਾਂ ਦੱਸੀ ਜਾਂਦੀ ਆ ਬੱਕਰੀ
ਸਹੀ ਆ, ਸਹੀ ਆ।
ਬੱਕਰੀ ਤਾਂ ਦੇਖ ਲੈ।
ਦਿਓ ਪੈਸੇ ਬਾਈ।
ਲੈ ਬਾਈ ਓਏ।
ਗਣਾਓ ਪੈਸੇ ਯਾਰ।
18.5 ਦੀ ਕੀਤੀ ਆ। ਸਾਢੇ ਸਾਢੇ ਦੀ ਕੀਤੀ ਆ।
18.5 ਦੀ, 18.5 ਦੀ।
18 ਦੀ। ਠੀਕ ਆ,
ਬਾ ਇਹਨਾਂ ਦੀ ਆ ਬਾਈਆਂ ਦੀ।
ਲਿਖਾਈ ਇਹ ਬਾਈ ਨੇ ਦੇਣੀ ਹੈ।
ਸਹੀ ਆ। ਲੈ ਮੈਂ ਆਖਿਆ ਬੋਡੀ ਤੋਂ ਥੱਲੇ ਨੋ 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 ਨਾ ਮਰ ਜਾਂਗੇ ਅਸੀਂ। ਹੁਣ ਕਿਵੇਂ ਦਿੱਤੀ ਆ?
ਪਹਿਲਾਂ ਹੀ ਗਲਤ ਕੰਮ ਕਰਤਾ। ਕੱਲੀ ਦਾ 35,000 ਮੰਗਦਾ ਸੀ ਪਹਿਲਾਂ, ਬਾਅਦ ਚ 25 ਮੰਗਣ ਲੱਗ ਗਏ ਜੋੜੀ
ਉਹ ਚੱਲ ਕੋਈ ਨਹੀਂ।
ਉਹ ਭਰਾਵਾ, ਇਹਨਾਂ ਦੇ ਰੰਗ ਬਹੁਤ ਹੁੰਦੇ ਆ, ਅਸੀਂ ਸਭ ਕੁਝ ਜਾਣਦੇ ਆ।
ਚ।
ਉਹ ਕਿਆ ਕਰਦਾ ਡੈਣੀ ਛੱਡ ਦੇ ਜਦ ਮੈਂ ਦੇ ਦਿੱਤੀ, ਚੱਲ ਠੀਕ ਹੈ।
ਚੱਲ ਉਹਨੂੰ
ਖੁਸ਼ ਹੋ ਕੇ ਦੇ ਇਹਨੂੰ, ਅਗਲੇ ਨੂੰ ਕੋਈ ਵਫਾ ਕਰੇ।
ਖੁਸ਼ ਹੋ ਕੇ ਦਿੱਤੀ ਹੈ, ਖੁਸ਼ ਹੋ ਕੇ।
ਖੁਸ਼ ਹੋ ਗਿਆ ਆਪਾਂ ਰਾਜਾਂ ਆਪਾਂ ਨੂੰ ਦਿੱਤਾ ਨਹੀਂ।
ਥੋਥੋ ਤਾਂ ਹੀ ਡਰਦੇ ਆ ਲੋਕ ਗੱਡੀਆਂ ਵਾਲਿਆਂ ਤੋਂ, ਤੁਸੀਂ ਬਦਲਦੇ ਰੰਗ ਮਿੰਟ ਮਾ ਨਾ ਬਦਨਾਮ ਆ।
ਉਹ ਸਾਡਾ ਨਾਂ ਮੈਂ ਦੱਸਾਂ, ਸਾਡਾ ਨਾਂ ਹੀ ਬਦਨਾਮ ਹੈ, ਪਰ ਬੰਦੇ ਅਸੀਂ ਖਰੇ ਆ, ਪਰ ਨਾਂ ਬਦਨਾਮ ਹੈ ਸਾਡਾ।
ਜਦੋਂ ਰਾਹ ਅਗਲੇ ਰਾਹ ਵਾਲੀ ਗੱਲ ਕੀਤੀ ਆਵੇ, ਹੁਣ ਨਾਲ ਦੀ ਨਹੀਂ ਸੌਦਾ ਹੋ ਗਿਆ।
ਮੁੰਨੀ ਬਦਨਾਮ ਹੋ ਗਈ ਨਾ।
ਇਹ ਦੇ ਪਲਟ ਜਾਂਦੇ ਆ ਨਾ।
ਜਦੋਂ ਬੰਦਾ ਪੋਲਾ ਪਿਆ ਹੋਵੇ ਨਾ, ਕਰੜੇ ਹੋਈ ਜਾਂਦੇ ਅੱਗੋਂ ਇਹ ਫਿਰ।
ਸਾਨੂੰ ਪਤਾ ਹੈ ਵੀ ਪੈਣਗੇ ਪੈਣਗੇ, ਹੁਣ ਪੈਣਗੇ, ਸਾਨੂੰ ਪਤਾ ਹੁੰਦਾ ਹੈ ਬਈ ਐਂਡ ਬ੍ਰੇਕ ਲਾਊ ਇੱਥੇ ਫਿਰ ਹੁਣ
ਹਾਂ, ਵਪਾਰ ਇਹਨਾਂ ਦੇ ਨਹੁੰਆਂ 'ਚ ਆ, ਆਪਣੇ ਦਾ ਆਮ ਆਪਾਂ ਆਖਦੇ ਨੇ ਆਪਾਂ ਵਪਾਰੀ ਆ, ਇਹਨਾਂ ਦੇ ਨਹੁੰਆਂ 'ਚ ਵਪਾਰ ਆ।
ਸਹੀ ਹੈ,
ਇਹ ਬੰਦੇ ਦੇ ਐ ਪੈਰ ਦਾ ਦੱਸ ਦਿੰਦੇ ਆ ਵੀ ਚੱਕ ਗਿਆ ਤੇ ਅਗਲਾ ਕਿੱਥੇ ਰੱਖੂਗਾ। ਤੇ ਅਸੀਂ ਵੀ ਕੜੇ ਆ, ਤੁਹਾਡੇ 'ਚ ਅਸੀਂ ਰਹੇ ਆ।
ਸਹੀ ਮਨ ਸਹੀ ਗੱਲ।
ਐਂ ਗਿਣ ਕੇ ਇੱਕ ਵਾਰੀ ਦੁਬਾਰਾ ਸਾਰੇ ਗਿਣ ਲਓ ਜੇ।
ਕੋਈ ਸੀ ਨਹੀਂ ਵਾ ਉਹ ਵੀ ਜਿਹੜਾ ਮੈਂ ਸ਼ੇਡਾ ਵਾਲਾ ਮੈਂ ਸਾਡੀ ਬੁੰਨੀ ਉਨੀ ਦੀ ਵਿਕਤੀ ਬਾਤ तुम्हें मिल गया है पहले ਪਹਿਲੇ ਮੈਂ ਮਿਲ ਪਾਉਂਦਾ
100 ਹੋਰ ਦੇ ਦੇ ਬਾਈ, ਚੱਲ ਛੋੜ ਕਰ ਦੇ ਯਾਰ 100 ਇਹਨੂੰ।
ਲਿਖਾਈ ਵੀ ਸਾਨੂੰ ਪੈ ਗਈ ਜੀ।
तो है।
ਆ ਗਿਆ
ਹੁਣ 100 ਨਾਲ ਕੀ ਜਾਨ ਨਿਕਲ ਜੂ।
ਹੁਣ ਸਾਰੇ ਗਿਣ ਲਾ। ਆਹ ਲਓ ਵੀ ਬੱਕਰੀ ਦਾ ਸੌਦਾ ਹੋ ਗਿਆ, ਸਿਰੇ ਚੜ ਗਿਆ।
ਛੱਡ ਦੇ ਭਰਾਵਾ।
ਬਾਈ ਕਿਹੜਾ ਪਿੰਡ ਆਪਣਾ?
ਮੱਲ ਕੇ ਬਾਈ।
ਲਓ ਬਾਈ ਮੱਲ ਕੇ ਤੋਂ ਆਏ ਸੀਗੇ ਤੇ ਇਹਨਾਂ ਨੇ ਇਹ ਬੱਕਰੀ ਲਈ ਆ। ਬਹੁਤ ਬਹੁਤ ਧੰਨਵਾਦ ਬਾਈ। ਆਹ ਬੱਕਰੀ ਆ ਦੋਸਤੋ ਕਾਲੇ ਰੰਗ ਦੀ, 18.5 ਚ ਹੋਈ ਆ। ਗੁਰੂ ਕੇ ਕੋਠੇ ਵਾਲਿਆਂ ਕੋਲੇ ਸੀ ਇਹ, ਗੱਡੀਆਂ ਵਾਲਿਆਂ ਕੋਲੇ। ਇਹ ਬਾਈ ਹਰਾਂ ਨੇ ਲਈ। ਕਿਹੜਾ ਪਿੰਡ ਦੱਸਿਆ? ਮੱਲ ਕੇ। ਘਰੇ ਰੱਖੀਆਂ ਬਾਈ ਹੋਰ ਵੀ ਬੱਕਰੀਆਂ? ਠੀਕ ਹੈ। ਆ ਬਈ ਬਾਈ ਹਰਾਂ ਨੇ ਘਰ ਰੱਖਣ ਵਾਸਤੇ ਬੱਕਰੀਆਂ ਲਈਆਂ। ਬਹੁਤ ਬਹੁਤ ਧੰਨਵਾਦ ਬਾਈ ਗੱਡੀਆਂ ਵਾਲਿਓ ਤੁਹਾਡਾ ਵੀ, ਜਿਨ੍ਹਾਂ ਨੇ ਆਖੇ ਲੱਗੇ ਸਾਡੇ। ਸੌਦਾ ਸਿਰੇ ਚੜ ਗਿਆ ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਬਾਈ। ਲਓ ਬਈ 5.5 ਦਾ ਸੌਦਾ। ਜਥੇਦਾਰ ਜੀ ਪਿੰਡ ਕਿਹੜਾ ਆਪਣਾ?
ਬਹਿਮਣ ਕਲਾਂ ਜੀ।
ਕਿੰਨੇ ਚਿਰ ਚ ਵੇਚਤੇ ਨਗ?
2 ਮਿੰਟ ਹੀ ਲੱਗੇ ਜੀ।
2 ਮਿੰਟ ਹੀ ਲੱਗੇ ਨਾ।
ਆਸ ਨਹੀਂ ਸੀ ਵੀ ਅਸੀਂ ਵੇਚ ਆਵਾਂਗੇ, ਅੱਗੇ ਪਿਛਲੀ ਵਾਰੀ ਭੱਜ ਗਏ ਤੁਸੀਂ।
ਲਓ ਵੀ 2 ਮਿੰਟਾਂ ਚ ਦੋ ਨਗ ਵੇਚਤੇ।
ਨਹੀਂ, ਆ ਸੌਦਾ ਹੀ ਐਂ ਹੁੰਦਾ ਬਈ।
ਤੇ ਬਾਈ ਆਖੇ ਵੀ ਬਹੁਤ ਵਧੀਆ ਲੱਗਿਆ ਬਾਬਾ ਸਾਡੇ।
ਨਹੀਂ ਹੁਣ ਕੀ ਕਰਾਂਗੇ ਮੈਂ, ਜਦੋਂ ਮੁੰਡਾ ਕਹਿੰਦਾ ਮੈਂ ਸੰਭਾਲਣਗਾ ਹੀ ਨਹੀਂ, ਮੈਂ ਹੁਣ ਫੇਰ ਲੈ ਜਾਣਾ।
ਨਹੀਂ ਨਹੀਂ ਸਹੀ ਆ, ਭਾਅ ਵੀ ਠੀਕ ਆ, ਆਉਣ ਸਾਰ ਵਿਕ ਗਿਆ ਤੇਰਾ ਮਾਲ, ਹੋ ਜਾਣੇ। ਚਲੋ ਗਾਂ ਅਗਲੇ ਨੂੰ ਨਫਾ, ਗਾਂ ਅਗਲੇ ਨੂੰ ਰੱਬ ਰਾਖਾ।
ਕਰ ਦੇ।
ਕੋਈ ਨਹੀਂ, 5300 ਦੇ ਦਿਓ, ਲਿਖਾਈ ਵਾਲਾ ਵਿੱਚ ਹੀ ਰੱਖ ਲਓ, ਕੋਈ ਨਹੀਂ, ਕਰਾ ਲਓ।
ਆਹੋ।
ਤੁਹਾਨੂੰ ਕੋਈ ਨਹੀਂ।
ਲਓ ਵੀ।
ਲਿਖਾਈ ਵਾਲੇ ਨੇ ਵੀ ਰੋਟੀ।
ਲਓ ਵੀ, ਬਾਬੇ ਦਾ ਜੇਰਾ ਬਹੁਤ ਵੱਡਾ, ਜਥੇਦਾਰ ਆਂਦੇ ਹੁੰਦੇ ਆ ਨਾ।
ਨਹੀਂ, ਸਹੀ ਹੈ।
ਵੱਡਿਆਂ ਜੇਰਿਆਂ ਵਾਲੇ ਬੰਦੇ ਹੁੰਦੇ ਆ ਇਹ ਜਥੇਦਾਰ।
ਰੱਸੇ ਤਾਂ ਦੇ ਦੋਗੇ ਮੈਨੂੰ?
ਰੱਸੇ ਲੈ ਲੈ ਲੈ।
ਅੱਲਾ ਬਾਬਾ ਰੱਸਿਆਂ ਦੇ।
ਰੱਸੇ ਲੈ ਲਈ, ਰੱਸੇ ਲਾ ਲਾ ਯਾਰ।
ਚੱਕ ਵੀ ਬਾਬਾ। ਬਾਬਾ ਖੁਸ਼ ਚਾਹੀਦਾ ਤੂੰ।
5500 ਰੁਪਏ ਗਿਣ ਪਹਿਲਾਂ ਬਾਬਾ।
100 ਤੁਸੀਂ ਉਹ ਲਿਖਾਈ ਦਾ ਦੇ ਦਿਓ, 100 ਮੈਂ ਦੇ ਦੇਣਾ ਲਿਖਾਈ ਦਾ। ਆਪੋ ਆਪਣੇ ਨਹੀਂ ਭਾਈ।
ਦੋਵੇਂ ਪੱਠਾ ਕੇ?
ਦੋਵੇਂ, ਇੱਕ ਬੱਕਰਾ ਇੱਕ ਬੱਕਰਾ। ਕਿਹੜੇ ਪਿੰਡੋਂ ਆਏ ਆਪਾਂ?
ਭਲੂਰ।
ਅੱਛਾ। ਲੈ ਵੀ ਬਾਬੇ ਨੇ ਠੀਕ ਆ ਬਾਬਾ ਜੀ।
ਪੂਰੇ ਪੈਸੇ ਦੇ ਦਿੱਤੇ ਇਹਨਾਂ ਨੇ। ਹਾਂ, ਹੁਣ ਲਿਖਾਈ 200 ਦੇਣੀ ਪਊ ਆਪਾਂ ਨੂੰ।
ਹਾਂ, 200।
ਬਾਬਾ ਛੋੜ ਕਰ ਦੇ ਮੁੰਡੇ ਨੂੰ।
10 ਰੁਪਏ, ਭਲਾ 10 ਰੁਪਏ ਕਰ ਦੇ, ਕੋਈ ਚੱਕਰ ਚੰਗਾ।
ਚੰਗਾ, ਮੇਰੇ ਕੋਲ ਆਹੀ ਪੈਸੇ, ਮੈਂ ਜੇਬ 'ਚ ਹੈ ਨਹੀਂ।
ਚੱਲ ਕੋਈ ਗੱਲ ਨਹੀਂ ਯਾਰ।
ਪਹਿਲਾਂ ਗੱਲ ਕਰਕੇ ਆਈ।
ਹਾਂ, ਹੁਣ ਤੂੰ ਦਿਲੋਂ ਲਾ ਕੇ ਦੱਸ ਦੇ ਵੀ ਕਿੰਨੇ ਦੀ ਦੇਣੀ ਆ ਬਾਈ।
ਮੈਂ 15 ਮੰਗਿਆ।
ਹਾਂ।
13,000 ਦੀ ਲੈ ਜਾ।
ਮੰਗ ਤਾਂ ਤੂੰ ਭਾਵੇਂ ਜਿੰਨੇ ਮਰਜ਼ੀ ਲੈ।
ਯਾਰ ਮੰਗਣ ਨੂੰ ਨਹੀਂ ਮੰਗ ਲੂੰ, ਮੈਂ 20,000 ਮੰਗ ਲੂੰ, ਫੇਰ ਕਿਹੜਾ ਤੂੰ ਮੈਨੂੰ ਦੋਨਾਂ ਕਹਿੰਦਾ ਕਰਕੇ ਤੂੰ ਪੈਸੇ ਲਾ ਦੇ ਯਾਰ।
ਪਿੰਡ ਕਿਹੜਾ ਦੱਸ ਸਹੀ।
ਮੇਰਾ ਪਿੰਡ ਸਹੀ ਢਲਮਾ ਜੀ।
ਠੀਕ ਆ ਜੀ।
ਵਾਲੇ ਕੋਠੇ ਮਘੇੜਾ।
ਲਓ ਜੀ।
ਸਟੋਰ ਮਘੇੜਾ।
ਵਾਹ ਬਈ ਵਾਹ।
ਰਾਜੂ ਝਕੇੜਾ
ਜਬਾ ਲਿਆ ਤਾਂ ਬਾਈ ਨੇ ਝਖੇੜਾ।
ਝਕੇੜਾ ਲਿਆਂਦੇ ਹੀ ਲਿਆਉਂਦੇ ਹੀ ਆ ਝਕੇੜਾ।
ਹਾਂ ਬਾਈ, ਹੁਣ ਤੂੰ ਸਾਰਾ ਕੁਝ ਛੱਡ ਦੇ, ਸਿਹਾਰੀਆਂ ਬਿਹਾਰੀਆਂ ਕੱਟ ਦੇ।
ਸਿਹਾਰੀਆਂ ਇਕੱਠੇ ਦਿੱਤੇ ਨਾ ਬਾਈ ਨੇ ਸਾਰੇ। ਬਾਈ ਆ ਪੰਚਾਇਤ ਆ, ਮੈਂ ਪੰਚਾਇਤ ਸਹੀ ਪੱਕੇ ਰੁਪਈਏ ਲਾ ਦੇ, ਮੈਂ ਦੇ ਦੂੰਗਾ।
ਲੈ ਵੀ ਆ ਪੰਚਾਇਤ ਸਾਰੀ ਖੜੀ ਆ।
ਹਾਂ, ਤੇ
ਆਪਾਂ ਸੌਦਾ ਸਿਰੇ ਚੜਾਉਣਾ। ਲਾ ਵੀ ਆ ਸਾਰੇ ਬੰਦੇ ਨਾ ਮੰਡੀ ਤੇ ਆਏ ਆ।
ਇਹ ਚੜਾਊਗਾ ਮਹਾਰਾਜ ਹੀ ਚੜਾਊਗਾ। ਇਹ ਭੈਣ ਚੋ ਮੇਰੀ ਕੈਨੇਡਾ ਜਾਂਦੀ ਫੋਟੋ, ਗੱਲ ਸੁਣ।
ਆ ਜਾ।
ਹਾਂ, ਆਪਾਂ ਝੂਠ ਨਹੀਂ ਮਾਰਦੇਗੇ। ਰਿਸ਼ਤੇਦਾਰਾਂ ਕੋਲੇ ਜਾਂਦੀ, ਬੱਕਰੀਆਂ ਵੀ ਇਹਦੇ ਕੋਲੇ ਹੈਗੀਆਂ ਦੂਜੀਆਂ, ਮੈਂ ਚੰਗੀ ਬੱਕਰੀ ਨਹੀਂ ਲਿਆਉਂਦਾ, ਮੇਰੇ ਕੋਲ ਬਰਬਰੀ ਹੈਗੀਆਂ ਉੱਥੋਂ ਪਾਕਿਸਤਾਨ ਵਾਲੀਆਂ, ਬਾਈ ਨੂੰ ਪਤਾ ਵੀ ਹੈ।
ਅੱਛਾ, ਇਹ ਮਾੜੀਆਂ ਹੀ ਲਿਆਉਣਾ ਤੂੰ ਹੈ?
ਯਾ ਮਾੜੀਆਂ ਨੀ, ਉਹ ਨਾ ਭੈਣ ਚੋ ਛੋਟੇ ਕੰਨਾਂ ਵਾਲੀਆਂ ਬੱਕਰੇ ਆ ਨਾ ਭੈਣ ਚੋ, ਸਹੀ ਗੱਲ ਪਤਾ।
ਆ ਲੈ ਦੇ ਯਾਰ ਫਿਰ, ਆ ਫੜ ਲਾ।
ਨਾ ਮੇਰਾ ਇੱਕ ਰੱਖ ਤੂੰ ਸਹੀ।
ਵੇਚਤੀ ਫਿਰ, ਫੜ, 6,500 ਦੀ ਹੋ ਗਈ।
ਉਹ ਬੱਲੇ ਉਹ ਤੇਰੇ ਹੱਥ ਕੇ ਨਾ 6,500 ਦੀ ਤੇ 5.5, ਪੰਜ ਤਾਂ ਬੱਕਰੇ ਇਕੱਲੇ ਦਾ ਲਾਉਂਦੇ ਹੀ ਗਏ ਤੇ।
ਉਹ ਨਹੀਂ ਲੱਗਦਾ ਪੰਜ ਡਿੱਗੇ ਕੰਨ ਆ ਯਾਰ।
ਪਤਾ ਨਹੀਂ ਜਮਾ ਡਿੱਗੇ ਆ, ਭਲਾ ਮਰਿਆ ਪਿਆ ਆਹ ਹੀ ਦੋ ਦਿਨ ਹੈ, ਤੂੰ ਮੀਟ ਵਾਲੇ ਦਿਨ ਚੱਕਣਾ।
ਮੈਂ ਤਾਂ ਤੇਰੇ ਪੱਖ 'ਚ ਹੀ ਬੋਲਿਆ, ਭੱਜ ਵੀ ਗਿਆ।
ਮੇਰੇ ਪੱਖ 'ਚ ਕੱਲੀ ਬੱਕਰੀ ਨਹੀਂ ਲਾਉਣਾ ਜਾਂ ਕੱਲੀ ਬੱਕਰੀ।
ਕਿਉਂ ਵੀ?
ਆਪਾਂ ਝੂਠ ਨਹੀਂ ਮਾਰਦੇ।
ਉਹ ਜਦੋਂ 6.5 ਆਖਿਆ, ਭੱਜ ਗਿਆ ਨਾਲ ਦੀ ਨਾਲ।
ਭੋਮੇ ਦੇ ਆ ਕੇ ਖੜਨਾ ਪੈਣਾ ਤੇ ਚਾਹੇ ਉੱਡ ਜਾ।
ਉਹ ਭੱਜ ਗਿਆ ਨਾਲ ਦੀ ਨਾਲ।
ਭੱਜ ਯਾਰ, ਬੱਕਰੀ ਮੇਰੇ ਹੱਥ ਆ, ਰੁਪਈਏ ਉਹਦੇ ਉਹਦੇ ਯਾਰ ਰੁਪਈਏ ਉਹਦੇ ਮੈਂ ਖੋਹ ਤਾਂ ਨਹੀਂ ਲਏ।
ਨਹੀਂ ਨਹੀਂ, ਉਹ ਤਾਂ ਤੇਰੀ ਗੱਲ ਠੀਕ ਆ। ਹਾਂ, ਸਹੀ।
ਰੁਪਈਏ ਉਹਦੇ ਹੱਥ 'ਚ ਆ, ਯਾਰ ਬਠੋਰੇ ਦਾ ਮੁੱਲ ਲਾ ਜਿੰਨਾ ਤੂੰ ਘੱਟ ਨਾ ਲਾ।
ਬਾਈ, ਜੇ ਇਹਦੇ ਕੰਨ ਆਏ ਹੁੰਦੇ ਨਾ, ਇਹ ਖੋਹ ਲੈਣੀ ਸੀ ਤੇ ਖੋਹ ਅਗਲਿਆਂ ਨੇ।
ਕੰਨ ਮੈਂ 30,000 ਦੀ ਬੱਕਰੀ ਦੇਣੀ ਸੀ।
ਹਾਂ।
ਜੇ ਉਵੇਂ ਇੰਨੇ ਕੰਨ ਹੁੰਦੇ ਤਾਂ।
ਇਹ ਆਪਦੇ ਵੀ ਕੰਨ ਘੱਟ ਆ।
ਦੇ ਕੇ ਆਇਆ, 50,000 ਦੀ ਜੋੜੀ ਦੇ ਕੇ ਆਇਆ ਘਰੇ।
ਅੱਛਾ।
ਛੋਟੇ ਕੰਨਾਂ 'ਚ ਤਿੰਨ ਤਿੰਨ ਬਠੋਰੇ ਸੀ ਬਾਈ। ਹਾਂ, ਆਪਾਂ ਝੂਠ ਮਾਰ ਕੇ
ਫਿਰ ਉਸ ਢੰਗ ਨਾਲ ਵੇਚ ਲਾ ਯਾਰ, ਨਵੇੜ।
ਢੰਗ ਨਾਲ ਯਾਰ, ਕਿੰਨੇ ਦਾ ਮਾਲ ਆ, ਮੇਰਾ ਹੱਕ ਨਾ ਰੱਖੋ, ਤੂੰ ਬਠੋਰੇ ਦੇ ਕੱਲੇ ਦੇ ਪੈਸੇ ਲਾਉਣਾ ਹੈ।
ਨਹੀਂ ਨਹੀਂ ਨਹੀਂ। ਚੱਲ ਪਠੋਰਾ ਰੱਖ ਲਾ ਤੂੰ ਯਾਰ, ਤੂੰ ਦੱਸ ਕਿੰਨੇ ਦੀ?
ਉਹਦੀ ਮਾਂ ਦੇ ਮਗਰੋਂ ਪੁੱਤ ਲਾ ਲਿਆ, ਫੇਰ ਕਰ ਲਿਆ।
ਕਿਉਂ ਵੀ ਬਿੱਲੂ?
ਮਾਂ ਦੇ ਮਗਰੋਂ ਪੁੱਤ।
ਜੇ ਤੈਨੂੰ ਬਾਹਲਾ ਚੰਗਾ ਲੱਗਦਾ, ਬੱਕਰਾ ਰੱਖ ਲਾ।
ਗੱਲ ਸੁਣ ਪੁੱਤ।
ਹਾਂ।
ਪਟੂਣਾਗਾ ਪੁੱਤ ਮਾਂ ਦੇ ਮਗਰੋਂ ਲਾ ਲਿਆ, ਫੇਰ ਕਿੱਥੇ ਫਿਰਦਾ ਹੈ? ਨਹੀਂ, ਸਹੀ ਗੱਲ ਹੈ।
ਹੁਣ ਤੂੰ ਇੱਕੋ ਹੀ ਦੱਸ ਦੇ ਵੀ ਤੂੰ ਘੱਟ ਦੇਣੀ ਹੀ ਨਹੀਂ।
12,000 ਦੀ ਲੈ ਜਾ।
ਯਾਰ ਗੱਲ ਸੁਣ, ਤੂੰ ਪੰਜ ਛੱਡਦਾ ਮੈਂ ਯਾਰ 12,000 ਤੇ ਉਹ ਰੱਬ ਦਾ ਨਾਂ ਸੀ, ਉਹਨੇ ਅਗਲੇ ਨੇ ਨਫਾ ਵੀ ਲੈਣਾ।
12,000 ਦੀ ਤਾਂ ਤੂੰ ਉਹਦੇ ਤਿੰਨ ਬੱਚਿਆਂ ਵਾਲੀ ਦੇ ਕੇ ਗਿਆ ਯਾਰ। ਲੈ ਤੇ ਅੱਜ ਨਹੀਂ ਲੈਣਾ ਨਫਾ, ਅੱਜ ਆਦਾ ਗਲ ਘੁੱਟਣਾ ਵਿਚਾਰੇ ਦਾ ਹੁਣ।
ਨਹੀਂ ਸਹੀ ਗੱਲ ਆ, ਦੇ ਦੀ। ਹਾਂ, ਨਫਾ ਅੱਜ ਨਹੀਂ ਲੈਣਾ। ਨਹੀਂ, ਗਾਲ ਨਹੀਂ ਘੁੱਟਣਾ ਯਾਰ।
ਓਏ ਉਹਦੇ ਕਰਮ ਚੰਗੇ ਸੀ ਇਹਦੇ,
ਯਾਰ ਕਿ ਉਹ ਯਾਰ, ਉਹ ਹੁਣ ਵੀ ਕਰਮ ਚੰਗਾ ਹੀ ਹੈ
ਉਹਦੇ ਇਹਦੇ ਚੰਗੇ ਸੀ ਕਿ ਉਹਦੇ ਚੰਗੇ ਸੀ?
ਉਹਦੇ ਚੰਗੇ ਸੀ।
ਉਹ ਬਾਈ।
ਉਹਦੇ ਚੰਗੇ ਸੀ।
ਉਹ ਗੱਲ ਸੁਣੋ, ਉਹਦੀ ਫੋਟੋ ਹੀ ਆਈ ਨੈੱਟ ਤੇ, ਆਪਾਂ ਝੂਠ ਨਹੀਂ ਮਾਰਦੇ।
ਹਾਂ
ਉੱਥੇ ਪੈਸੇ ਬਹੁਤ ਲਾਉਂਦੇ, ਹੁਣ ਦਿੱਤੀ ਨਹੀਂ ਕਿ ਮੈਂ ਮੰਡੀਆਂ ਤੇ ਘੁਮਾਏਗਾ ਪੁੱਤ। ਉਹਨੇ ਉੱਥੇ 16,000 ਰੁਪਏ ਦਿੰਦੇ ਸੀਗੇ ਉਹ ਬੱਕਰੀ ਦਾ।
ਅੱਛਾ, ਚੱਲ ਚੰਗਾ, ਤੈਨੂੰ ਖੁਸ਼ੀ ਹੋਣੀ ਚਾਹੀਦੀ ਹੈ ਵੀ ਅਗਲੇ ਨੂੰ ਨਫਾ ਮਿਲਦਾ
ਨਹੀਂ ਨਹੀਂ, ਆਪਾਂ ਖੁਸ਼ੀ ਹੈ, ਮੈਂ ਤਾਂ ਆਖਾਂ ਬਾਈ ਵੀ ਦੇਵੇ 2 ਰੁਪਏ, ਆਪਾਂ ਤਾਂ ਆਖਣ ਨੂੰ ਦੇਵੇ, ਆਪਾਂ ਤਾਂ ਇਹਨੂੰ ਪੁੱਛਣਾ ਪਤਾ ਇਹਨੇ ਇਹ।
ਯਾਰ ਅੱਜ ਉਹ ਗੱਲ ਹੋਵੇ ਨਾ, ਨਾ ਅੰਦਰ ਮਰੇ ਨਾ ਬਾਹਰ ਮਰੇ।
ਆ।
ਨਹੀਂ ਨਹੀਂ, ਇਹਨੇ ਸਾਡੇ ਯਾਰ, ਇਹਨੇ 11.5 ਲਾਈ, ਮੈਂ ਆਖਿਆ ਵੀ 11.5 ਲੈਦਾ, ਸਾਰਾ 100 ਵਿੱਚੋਂ ਖਿੱਚ ਕੇ ਲੈ ਗਿਆ।
ਵਿਚਾਲੇ ਮਾਰੋ।
ਉਹ ਕਹਿੰਦਾ ਤੂੰ ਦੇ ਦਿੱਤਾ ਕਿ ਮੈਨੂੰ ਦੂਜੇ ਹੋ ਲਿਖਾਈ ਵਾਲੇ ਕਹਿੰਦੇ ਉਹ ਦੂਸਰਾ ਬੰਦਾ। ਮੈਂ ਕਿਹਾ ਚੱਲ ਕੁਛ ਨਹੀਂ ਫਿਰ।
ਨਹੀਂ, ਉਹ ਤਾਂ ਦੇਣਾ ਹੀ ਚਾਹੀਦਾ ਅਗਲੇ ਨੂੰ।
ਨਹੀਂ ਨਹੀਂ, ਉਹ ਨਹੀਂ, ਉਹ ਪਰ ਉਹਨੇ ਉਹ ਪੈਸੇ ਵਧਾਏ ਨਹੀਂ ਗੇ ਉਹਨੇ।
ਅੱਜ ਵਿਚਾਲਾ ਸੰਭਾਲ ਲੋ।
ਵਿਚਾਲਾ ਆਪੇ ਸਮਝੂਗਾ, ਰੱਬ ਸੰਭਾਲੂਗਾ ਵਿਚਾਲਾ ਤਾਂ।
ਆਹ ਵਿਚਾਲੇ ਖੜੇ ਆ,
ਹਾਂ, ਕੋਈ ਗੱਲ।
ਚਲੋ ਨਵੇੜੋ ਫਿਰ, ਕੋਈ ਹੋਰ ਸਿਆਣਾ ਬੰਦਾ, ਤੁਸੀਂ ਸਾਰੇ ਖੜੇ ਹੀ ਆ।
ਬਾਂਹ ਵੀ ਫੜੇ।
ਬਾਂਹ ਹੁਣ ਉਹ ਭੱਜ ਗਿਆ ਛਡਾ ਕੇ 6.5 ਆਖਿਆ ਜਦੋਂ।
ਆਹੋ।
ਲਓ ਵੀ 6.5 ਲਾਤਾ ਤੇ ਬਾਈਆਂ ਦਾ 12 ਦੀ, ਅੱਧੋ ਅੱਧਾ ਫਰਕ ਆ। ਕਾਹਦਾ ਸੌਦਾ ਬਾਈ? ਆਹਾ ਜਿਹੜੀ ਆ ਕਿੰਨੇ ਚ ਹੁੰਦੀ ਆ ਇਹ?
ਇਹ ਇਹਨਾਂ ਨੂੰ ਦੱਸੀ, ਇਹਨਾਂ ਨਾਲ ਆਖਿਆ ਕਰੋ ਯਾਰ।
4000 ਦੀ ਦਿੱਤੀ ਜੀ ਇਹਨੂੰ।
4000 ਦੀ। ਕਿਹਨੂੰ ਮਿਲ ਗਈ?
ਸੰਧਵਾਂ ਵਾਲੇ ਨੂੰ ਦੇ ਦਿੱਤੀ ਬਾਈ।
ਲੈ ਲਈ ਬਾਈ, ਪੈਸੇ ਆ ਗਏ?
ਆ ਕੇ ਪੈਸੇ ਦੇਣੇ ਨਹੀਂ ਆਪਾਂ।
ਕੋਈ ਨਹੀਂ, ਪੈਸੇ ਲੈ ਲਾਂਗੇ।
ਅੱਛਾ ਅੱਛਾ, 4000 ਦੀ ਹੈ। ਲਿਖਾਈ
ਲਿਖਾਈ ਆਪੋ ਆਪਦੀ।
ਠੀਕ ਆ। ਲਓ ਵੀ ਆਹ ਪੱਠ ਬਾਈ ਜਗਸੀਰ ਨੇ ਵੇਚਤੀ ਹਰੀਕਿਆਂ ਵਾਲੇ ਨੇ, ਪੂਰੇ 4000 ਦੀ, ਲਿਖਾਈ ਆਪੋ ਆਪਣੀ।
ਯਾਰ ਪਕੌੜੇ ਜੋ ਕਰੀ ਦੇ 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 ਯਾਰ।
ਚੱਲ ਕਰਾ ਲਿਖਾਈ, ਚੱਲ।
ਪਹਿਲਾ ਸੌਦਾ ਹੋਇਆ ਦੋਸਤੋ ਇਹ bargari bakramandi ਦਾ।
ਆਇਆ।